ਸਿਵਲ ਹਸਪਤਾਲ ਫਾਜ਼ਿਲਕਾ ਦੀ ਫਾਰਮੇਸੀ ਵਿੱਚ ਦਵਾਈਆਂ ਚੋਰੀ ਕਰਨ ਦੀ ਵੀਡੀਓ ਹੋਈ ਵਾਇਰਲ। ਪੜਤਾਲ ਦਰਮਿਆਨ ਚੋਰੀ ਦੀ ਪੁਸ਼ਟੀ ਹੋਣ ਤੇ ਇਤਲਾਹ ਪੁਲਿਸ ਨੂੰ ਦਿੱਤੀ ਜਾਏਗੀ।
ਆਪਣੇ ਤੁਹਾਡੇ ਫਾਰਮੇਸੀ ਵਿੱਚ ਸੰਜਨਾ ਨੇ ਇੱਕ ਕੰਪਲੇਂਟ ਦਿੱਤੀ ਕਿ ਉਹਨਾਂ ਦੇ ਫਾਰਮੇਸੀ ਦੇ ਵਿੱਚੋਂ ਕੁਛ ਮੈਡੀਸਨ ਚੋਰੀ ਕੀਤੀ ਗਈ ਹੈ।
ਅਤੇ ਮੰਡੇ ਬੁਲਾ ਕੇ ਮੈਂ ਸਾਰਾ ਪੁੱਛਦਾ, ਕਾਰਵਾਈ ਪਾਊਂਗਾ ਫਿਰ ਮੈਂ ਕੀ ਹੈ ਕੀ ਨਹੀਂ ਹੈ। ਹਾਂਜੀ, ਫਿਰ ਕੋਈ ਜੇ ਹੋਇਆ ਵੀ ਚੋਰੀ ਵਾਲਾ ਇਸ਼ੂ ਹੈ, ਫਿਰ ਉਸੇ ਤਰ੍ਹਾਂ ਪੁਲਿਸ ਨੂੰ ਅੱਗੇ ਫਾਰਵਰਡ ਕਰਾਂਗੇ।
ਆਮ ਤੌਰ ਤੇ ਘਰਾਂ ਵਿੱਚ ਮਾਲਕ ਦੀ ਗੈਰ ਹਾਜ਼ਰੀ ਦੇ ਵਿੱਚ ਘਰ ਵਿੱਚੋਂ ਸੋਨੇ ਚਾਂਦੀ ਦੀ ਕੀਮਤੀ ਚੀਜ਼ਾਂ ਚੋਰੀ ਹੋਣ ਦੀ ਖਬਰ ਆਮ ਸੁਣੀਆਂ ਹੋਣਗੀਆਂ, ਪਰ ਹਸਪਤਾਲ ਵਿੱਚੋਂ ਕਿਸੇ ਵੱਲੋਂ ਦਵਾਈਆਂ ਦੀ ਚੋਰੀ ਕਰਨ ਦਾ ਮਾਮਲਾ ਪਹਿਲੀ ਵਾਰ ਦੇਖਣ ਤੇ ਸੁਣਨ ਨੂੰ ਆਇਆ ਹੈ। ਜੀ ਹਾਂ, ਤੁਹਾਨੂੰ ਤਸਵੀਰਾਂ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਫਾਰਮੇਸੀ ਵਿਭਾਗ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਸਟਾਫ ਦੀਆਂ ਅੱਖਾਂ ਵਿੱਚ ਘੱਟਾ ਪਾਉਂਦੇ ਹੋਏ ਫਾਰਮੇਸੀ ਅੰਦਰੋਂ ਦਵਾਈਆਂ ਚੋਰੀ ਕਰਕੇ ਆਪਣੇ ਬੈਗ ਵਿੱਚ ਪਾਈਆਂ ਜਾ ਰਹੀਆਂ ਹਨ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਸੰਬੰਧੀ ਜਦੋਂ ਫਾਰਮੇਸੀ ਅਫਸਰ ਸੰਜਨਾ ਰਾਣੀ ਨੂੰ ਪਤਾ ਚੱਲਿਆ ਤਾਂ ਉਹਨਾਂ ਵੱਲੋਂ ਇੱਕ ਲਿਖਤੀ ਸ਼ਿਕਾਇਤ ਐਸਐਮਓ ਨੂੰ ਚੋਰੀ ਹੋਣ ਸੰਬੰਧੀ ਦਿੱਤੀ ਗਈ, ਜਿਸ ਵਿੱਚ ਲਿਖਿਆ ਹੈ ਕਿ ਉਹ ਦਵਾਈਆਂ ਦੇਣ ਵਿੱਚ ਰੁੱਝੇ ਹੋਏ ਸਨ ਤਾਂ ਉਸ ਦੇ ਦਰਮਿਆਨ ਕਿਸੇ ਅਣਪਛਾਤੇ ਵੱਲੋਂ ਫਾਰਮੇਸੀ ਅੰਦਰ ਵੜ ਕੇ ਦਵਾਈਆਂ ਚੋਰੀ ਕਰਕੇ ਆਪਣੇ ਬੈਗ ਵਿੱਚ ਪਾਈਆਂ ਗਈਆਂ ਹਨ। ਇਸ ਸੰਬੰਧੀ ਜਦੋਂ ਐਸਐਮਓ ਡਾਕਟਰ ਰੋਹਿਤ ਗੋਇਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਆਪਣੇ ਤੁਹਾਡੇ ਫਾਰਮੇਸੀ ਵਿੱਚ ਸੰਜਨਾ ਨੇ ਇੱਕ ਕੰਪਲੇਂਟ ਦਿੱਤੀ ਕਿ ਉਹਨਾਂ ਦੇ ਫਾਰਮੇਸੀ ਦੇ ਵਿੱਚੋਂ ਕੁਛ ਮੈਡੀਸਨ ਚੋਰੀ ਕੀਤੀ ਗਈ ਹੈ।
ਹਾਂਜੀ ਹਾਂਜੀ।
ਉਹਦੀ ਵੀਡੀਓ ਵੀ ਆ ਰਹੀ ਸੋਸ਼ਲ ਮੀਡੀਆ 'ਤੇ। ਇਸ ਸੰਬੰਧ ਵਿੱਚ ਜਿਹੜੀ ਕੰਪਲੇਂਟ ਦਿੱਤੀ ਗਈ, ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਸਰ, ਮੰਡੇ ਬੁਲਾਇਆ, ਮੈਂ ਦੇਖਦਾ ਮੈਂ ਕੀ ਇਸ਼ੂ ਹੋਇਆ, ਕਿਉਂਕਿ ਕੱਲ੍ਹ ਮੈਂ ਉਹ ਲੇਟ ਗਿਆ, ਛੁੱਟੀ 'ਤੇ ਸੀਗਾ ਉਸ ਦਿਨ ਵੀ ਜਿਸ ਦਿਨ ਵੀ ਇੰਸੀਡੈਂਟ ਹੋਇਆ। ਅਤੇ ਮੰਡੇ ਬੁਲਾ ਕੇ ਮੈਂ ਸਾਰਾ ਪੁੱਛਦਾ, ਕਾਰਵਾਈ ਪਾਊਂਗਾ ਫਿਰ ਮੈਂ ਕੀ ਹੈ ਕੀ ਨਹੀਂ ਹੈ।
ਮੰਡੇ ਮਤਲਬ ਕਿਹਨਾਂ ਨੂੰ ਬੁਲਾਇਆ ਜਾਏਗਾ ਜੀ?
ਉਹਨੂੰ ਜੀ ਫਾਰਮੇਸੀ 'ਚ ਵੀ ਵੀ ਕੀ ਇਸ਼ੂ ਹੈ, ਫਾਰਮੇਸੀ ਅਫਸਰ ਵੀ ਬੁਲਾਵਾਂਗੇ, ਸੰਜਨਾ ਮੈਡਮ।
ਠੀਕ ਹੈ। ਨਹੀਂ, ਉਹ ਇੱਕ ਜਿਹੜੀ ਵੀਡੀਓ ਸੋਸ਼ਲ ਮੀਡੀਆ 'ਤੇ ਆ ਰਹੀ, ਉਹ 'ਚ ਦਿਖ ਰਿਹਾ ਬੰਦੇ ਇੱਕ ਚੋਰੀ ਕਰ ਰਿਹਾ ਹੈਗਾ, ਉਹਦੇ ਖਿਲਾਫ।
ਹਾਂਜੀ ਹਾਂਜੀ। ਹਾਂ, ਬਸ ਮੈਂ ਵੀਡੀਓ ਦੇ ਬੇਸ 'ਤੇ ਹੀ ਹੈ, ਬਟ ਥਿੰਗ is ਕਿ ਜਿੰਨਾ ਚਿਰ ਮੈਂ ਬੁਲਾਉਂਦਾ ਨਹੀਂ ਮੈਡਮ ਨੂੰ, ਸਾਹਮਣੇ ਗੱਲ ਕਰ ਕੀ ਨਹੀਂ ਹੈ।
ਠੀਕ ਹੈ।
ਠੀਕ ਹੈ, ਪਰ ਲੈਟਰ 'ਚ ਤਾਂ ਮੈਡਮ ਨੇ ਉਹ ਤਾਂ ਵੀ ਹੋਈ ਹੈ ਲੈਟਰ।
ਹਾਂ, ਬਿਲਕੁਲ ਬਿਲਕੁਲ।
ਉਹਦੇ ਤਾਂ ਹੈਗਾ ਕਲੀਅਰ ਵੀ ਚੋਰੀ ਹੈ ਕੁਛ ਹੈ।
ਹਾਂਜੀ।
ਬਟ ਥਿੰਗ is ਜਿੰਨਾ ਚਿਰ ਆਪਾਂ ਨੂੰ ਕਨਫਰਮ ਨਹੀਂ ਹੁੰਦਾ, ਉਨਾ ਚਿਰ ਕੀ ਮੈਂ ਕਮੈਂਟ ਨਹੀਂ ਕਰ ਸਕਦੇ ਨਾ ਉਹਨਾਂ 'ਚ।
ਮੈਂ ਹਾਲ ਦੀ ਘੜੀ ਤੁਸੀਂ ਪੜਤਾਲ ਉਹਦੀ ਕ- ਕਰੋਗੇ ਆਪਣੇ ਲੈਵਲ 'ਤੇ ਪਹਿਲਾਂ, ਉਸ ਤੋਂ ਬਾਅਦ ਫਿਰ ਕੋਈ ਤੁਹਾਨੂੰ ਲੱਗਿਆ ਤੇ।
ਹਾਂਜੀ, ਜੀ ਜੀ ਸਰ। ਹਾਂਜੀ, ਫਿਰ ਕੋਈ ਜੇ ਹੋਇਆ ਵੀ ਚੋਰੀ ਵਾਲਾ ਇਸ਼ੂ ਹੈ, ਫਿਰ ਉਸੇ ਤਰ੍ਹਾਂ ਪੁਲਿਸ ਨੂੰ ਅੱਗੇ ਫਾਰਵਰਡ ਕਰਾਂਗੇ।
ਹੁਣ ਦੇਖਣਾ ਹੋਏਗਾ ਕਿ ਚੋਰੀ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿਵਲ ਹਸਪਤਾਲ ਅਤੇ ਪੁਲਿਸ ਪ੍ਰਸ਼ਾਸਨ ਸਰਕਾਰੀ ਦਵਾਈਆਂ ਚੋਰੀ ਕਰਨ ਵਾਲੇ ਖਿਲਾਫ ਕੀ ਕਾਰਵਾਈ ਕਰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਠੇਠ ਪੰਜਾਬੀ ਟੀਵੀ ਲਈ ਹਰਪ੍ਰੀਤ ਮੈਮੀ, ਜਲਾਲਾਬਾਦ।